ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਇੱਕ ਵਾਰ ਫਿਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਦੇ ਨਾਲ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕੁਝ ਅਜਿਹੀਆਂ ਚੀਜ਼ਾਂ ਦੀ ਜਿਹੜੀਆਂ ਕਿ ਅਕਸਰ ਆਪਾਂ ਸੁਣਦੇ ਤਾਂ ਹਾਂ, ਪਰ ਉਹ ਸੁਣ ਕੇ ਅਸੀਂ ਅਵੇਸਲੇ ਹੋ ਜਾਂਦੇ ਹਾਂ ਕਿ ਇਹ ਤਾਂ ਡਾਕਟਰੀ ਭਾਸ਼ਾ ਹੈ, ਸਾਨੂੰ ਕੀ ਪਤਾ ਲੱਗਣਾ। ਇਹ ਚੀਜ਼ਾਂ ਆਪਾਂ YouTube ਤੇ ਵੀ ਸੁਣਦੇ ਹਾਂ, ਡਾਕਟਰਸ ਨੂੰ ਤੋਂ ਵੀ ਸੁਣਦੇ ਹਾਂ ਤੇ ਅਲੱਗ-ਅਲੱਗ ਜਿਹੜੀ ਹੈ ਜਗ੍ਹਾ ਦੇ ਉੱਤੋਂ ਸਾਨੂੰ ਇਹ ਜਾਣਕਾਰੀਆਂ ਮਿਲਦੀਆਂ ਰਹਿੰਦੀਆਂ, ਜਿਨ੍ਹਾਂ ਦੇ ਵਿੱਚੋਂ ਆਉਂਦੀ ਹੈ ਆਕਸੀਡੇਸ਼ਨ, ਐਂਟੀਆਕਸੀਡੈਂਟ ਤੇ ਫ੍ਰੀ ਰੈਡੀਕਲਸ, ਜਿਨ੍ਹਾਂ ਨੂੰ ਮੁਕਤ ਕਣ ਵੀ ਕਿਹਾ ਜਾਂਦਾ। ਅਸੀਂ ਇਹ ਸਭ ਸੁਣ ਤਾਂ ਲੈਂਦੇ ਹਾਂ, ਪਰ ਅਕਸਰ ਦਿਮਾਗ 'ਚ ਇਹ ਆਉਂਦਾ ਹੈ ਕਿ ਇਹ ਆਖਰ ਹੈ ਕੀ, ਪਰ ਫਿਰ ਇਹ ਔਖੇ ਔਖੇ ਨਾਮ ਸੁਣ ਕੇ ਚੁੱਪ ਕਰ ਜਾਂਦੇ ਹਾਂ ਕਿ ਛੱਡੋ ਪਰਾਂ, ਸਾਡੇ ਸਮਝ 'ਚ ਨਹੀਂ ਆਉਣਾ। ਪਰ ਸਾਥੀਓ, ਜੇਕਰ ਇਹਨਾਂ ਨੂੰ ਸਮਝ ਲਈਏ ਤਾਂ ਫਿਰ ਸਾਡੇ ਸਰੀਰ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਅਸੀਂ ਆਪੇ ਕੱਢ ਸਕਦੇ ਹਾਂ ਤੇ ਉਹ ਵੀ ਬਿਨਾਂ ਕਿਸੇ ਤਕਲੀਫ ਦੇ ਤੇ ਬਿਨਾਂ ਕਿਸੇ ਤੋਂ ਆਪਣੀ ਲੁੱਟ ਕਰਵਾਏ। ਕਿਵੇਂ? ਚਲੋ ਆਓ ਆਪਾਂ ਅੱਜ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਬੜੇ ਸੌਖੇ ਢੰਗ ਨਾਲ ਜਾਣਦੇ ਹਾਂ ਤੇ ਨਾਲ ਹੀ ਜਾਣਦੇ ਹਾਂ ਇਹਨਾਂ ਦੇ ਸੌਖੇ ਹੱਲ। ਸਭ ਤੋਂ ਪਹਿਲਾਂ ਜਾਣਦੇ ਹਾਂ ਆਕਸੀਡੇਸ਼ਨ ਪ੍ਰਕਿਰਿਆ, ਆਕਸੀਡੇਸ਼ਨ ਕਿਰਿਆ ਹੈ ਕੀ, ਆਖਰ ਇਹ ਹੈ ਕੀ ਬਲਾ ਹੈ। ਮਿੱਤਰੋ, ਇਹ ਜਾਣਨਾ ਜ਼ਰੂਰੀ ਹੈ ਕਿ ਫ੍ਰੀ ਰੈਡੀਕਲਸ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਉਹ ਜੋ ਸਰੀਰ ਲਈ ਜ਼ਰੂਰੀ ਨੇ ਤੇ ਦੂਜਾ ਉਹ ਕਿ ਜਿਨ੍ਹਾਂ ਜਿਹੜੇ ਕਿ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਨੇ। ਜਿਹੜੇ ਸਰੀਰ ਲਈ ਜਿਹੜੇ ਫ੍ਰੀ ਰੈਡੀਕਲਸ ਸਰੀਰ ਲਈ ਜ਼ਰੂਰੀ ਨੇ, ਉਹ ਸਭ ਰੋਗਾਂ ਨਾਲ ਲੜਨ ਦੀ ਸ਼ਕਤੀ ਵਧਾਉਂਦੇ ਨੇ, ਸੈੱਲਾਂ ਦੀ ਵੰਡ, ਮੁਰੰਮਤ ਤੇ ਉਹਨਾਂ ਦੇ ਵਿਕਾਸ ਤੇ ਹਾਰਮੋਨ ਹਾਰਮੋਨਸ ਤੇ ਨਿਊਰੋ ਟਰਾਂਸਮਿਟਰਾਂ ਦੀ ਪੈਦਾਵਾਰ 'ਚ ਮਦਦ ਕਰਦੇ ਨੇ ਤੇ ਸਰੀਰ 'ਚੋਂ ਜ਼ਹਿਰੀਲੇ ਪਦਾਰਥ ਬਾਹਰ ਕੱਢਣ 'ਚ ਮਦਦ ਕਰਦੇ ਨੇ। ਤੇ ਜਿਹੜੇ ਸਰੀਰ ਲਈ ਨੁਕਸਾਨਦੇਹ ਨੇ, ਉਹ ਆਕਸੀਡੇਟਿਵ ਸਟ੍ਰੈਸ ਯਾਨੀ ਕਿ ਤਣਾਅ ਦਾ ਕਾਰਨ ਬਣਦੇ ਨੇ, ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ ਤੇ ਬਿਮਾਰੀਆਂ ਦਾ ਕਾਰਨ ਬਣਦੇ ਨੇ ਤੇ ਇਹੋ ਉਹ ਫ੍ਰੀ ਰੈਡੀਕਲਸ ਨੇ ਜਿਨ੍ਹਾਂ ਨੂੰ ਸਰੀਰ ਚੋਂ ਬਾਹਰ ਕੱਢਣ ਦੀ ਲੋੜ ਹੁੰਦੀ ਹੈ। ਲਿਹਾਜ਼ਾ ਸਰੀਰ 'ਚ ਫ੍ਰੀ ਰੈਡੀਕਲ ਵਧਣ ਜਾਂ ਜੇ ਸਰੀਰ 'ਚ ਫ੍ਰੀ ਰੈਡੀਕਲ ਵੱਧ ਜਾਣ ਤਾਂ ਆਕਸੀਡੇਟਿਵ ਤਣਾਅ ਜਿਹੜਾ ਉਹ ਉਹਦਾ ਕਾਰਨ ਬਣਦੇ ਨੇ ਤੇ ਜੇ ਘੱਟ ਜਾਣ ਤਾਂ ਇਹ ਕੰਮਾਂ ਨੂੰ ਪ੍ਰਭਾਵਿਤ ਕਰਦੇ ਨੇ ਜਿਹੜੇ ਸਰੀਰ ਦੇ ਜ਼ਰੂਰੀ ਕੰਮ ਨੇ। ਦੋਸਤੋ, ਇੱਕ ਹੁੰਦੀ ਹੈ ਕਿਰਿਆ ਤੇ ਇੱਕ ਹੁੰਦੀ ਹੈ ਉਸ ਦੀ ਪ੍ਰਤੀਕਿਰਿਆ। ਤੇ ਇਸ ਕੰਮ ਤੇ ਇਹ ਕੰਮ ਸਾਡੇ, ਜੇਕਰ ਆਪਾਂ ਗੱਲ ਕਰੀਏ ਤੇ ਇਹ ਕੰਮ ਸਾਡੇ ਵੱਲੋਂ ਸਾਹ ਦੇ ਨਾਲ ਅੰਦਰ ਖਿੱਚੀ ਗਈ ਆਕਸੀਜਨ ਦੌਰਾਨ ਵੀ ਹੁੰਦਾ ਹੈ, ਕਿਉਂਕਿ ਆਕਸੀਜਨ ਸਰੀਰ 'ਚ ਜਾ ਕੇ ਅੰਦਰ ਘੁੰਮਦੇ ਫ੍ਰੀ ਰੈਡੀਕਲਸ ਨਾਮ ਦੇ ਖਤਰੇ ਯਾਨੀ ਕਿ ਕੂੜਾ ਕਰਕਟ ਦੇ ਨਾਲ ਮਿਲਾਪ ਕਰਦੀ ਹੈ। ਇਸ ਦੌਰਾਨ ਆਕਸੀਡੇਸ਼ਨ ਹੁੰਦੀ ਹੈ ਤੇ ਉੱਥੋਂ ਸ਼ੁਰੂ ਹੁੰਦੀ ਹੈ ਸਾਰੇ ਰੋਗਾਂ ਦੀ ਸ਼ੁਰੂਆਤ। ਹੁਣ ਆਪਾਂ ਪਹਿਲਾਂ ਤਾਂ ਇਹ ਜਾਣਦੇ ਹਾਂ ਕਿ ਫ੍ਰੀ ਰੈਡੀਕਲਸ ਹੁੰਦਾ ਕੀ ਹੈ। ਫ੍ਰੀ ਰੈਡੀਕਲਸ, ਕੁਝ ਫ੍ਰੀ ਰੈਡੀਕਲ ਜਿਹੜੇ ਨੁਕਸਾਨ ਪਹੁੰਚਾਉਂਦੇ ਨੇ ਉਹ ਹੁੰਦੇ ਨੇ ਜਿਵੇਂ ਕਿ ਆਪਾਂ ਸਰੀਰ ਦੇ ਸੈੱਲ ਜਿਹੜੇ ਨੇ, ਜਦੋਂ ਆਪਾਂ ਐਕਸਰਸਾਈਜ਼ ਕਰਦੇ ਹਾਂ, ਆਪਾਂ ਭੱਜਦੇ ਦੌੜਦੇ ਹਾਂ, ਆਪਾਂ ਕੋਈ ਭਾਰਾ ਕੰਮ ਕਰਦੇ ਹਾਂ, ਕੋਈ ਵੀ ਅਜਿਹਾ ਕੰਮ ਕਰਦੇ ਹਾਂ ਜਿਹਦੇ ਨਾਲ ਸਰੀਰ ਜਿਹੜੀ ਆ ਉਹ ਉਹਨਾਂ ਦੇ ਸੈੱਲ ਟੁੱਟਦੇ ਨੇ ਤੇ ਨਵੇਂ ਬਣਦੇ ਨੇ। ਇੱਦਾਂ ਹੀ ਮਾਸਪੇਸ਼ੀਆਂ ਵੀ ਨੇ, ਇਹ ਵੀ ਟੁੱਟਦੀਆਂ ਰਹਿੰਦੀਆਂ ਨੇ, ਨਵੀਆਂ ਬਣਦੀਆਂ ਰਹਿੰਦੀਆਂ ਨੇ। ਬਹੁਤ ਲਗਭਗ ਲਗਭਗ ਸਰੀਰ ਦੇ ਜਿਹੜੇ ਨੇ ਹਰ ਅੰਗ ਜਿਹੜਾ ਉਹ ਨਵਾਂ ਬਣਦਾ ਰਹਿੰਦਾ, ਉਹਨਾਂ ਦੀ ਜਿਹੜੀ ਨਵੇਂ ਬਣਨ ਦੀ ਪ੍ਰਕਿਰਿਆ ਉਹਦੀ ਚੱਲਦੀ ਰਹਿੰਦੀ ਹੈ। ਤੇ ਜਦੋਂ ਨਵਾਂ ਬਣਦਾ ਤੇ ਜਿਹੜਾ ਪੁਰਾਣਾ ਜਿਹੜਾ ਟੁੱਟ ਕੇ ਤੇ ਵਿਅਰਥ ਹੋ ਜਾਂਦਾ, ਖਰਾਬ ਹੋ ਜਾਂਦਾ, ਵੇਸਟ ਹੋ ਜਾਂਦਾ, ਉਹ ਜਦੋਂ ਸਰੀਰ ਚੋਂ ਬਾਹਰ ਨਹੀਂ ਨਿਕਲਦਾ ਤਾਂ ਉਹ ਬਣਦੇ ਨੇ ਫ੍ਰੀ ਰੈਡੀਕਲਸ। ਤੇ ਉਹ ਫ੍ਰੀ ਰੈਡੀਕਲ ਜਿਹੜੇ ਨੇ ਉਹ ਬਾਡੀ ਲਈ ਨੁਕਸਾਨਦਾਇਕ ਹੁੰਦੇ ਨੇ। ਉਹ ਅੱਡ-ਅੱਡ ਥਾਵਾਂ ਦੇ ਉੱਤੇ ਅੱਡ-ਅੱਡ ਪ੍ਰਕਿਰਿਆਵਾਂ ਕਰਦੇ ਨੇ, ਅੱਡ-ਅੱਡ ਉਹਨਾਂ ਦੀ ਪ੍ਰਤੀਕਿਰਿਆਵਾਂ ਹੁੰਦੀਆਂ ਨੇ, ਕਿਰਿਆਵਾਂ ਕਰਦੇ ਨੇ, ਫਿਰ ਉਹਨਾਂ ਦੀ ਪ੍ਰਤੀਕਿਰਿਆ ਹੁੰਦੀ ਹੈ। ਤੇ ਆਪਾਂ ਇਹ ਜਾਣਦੇ ਹਾਂ ਕਿ ਆਕਸੀਡੇਸ਼ਨ ਦੀ ਪੂਰੀ ਪ੍ਰਕਿਰਿਆ ਹੈ ਕੀ ਹੈ। ਜਦੋਂ ਆਕਸੀਜਨ ਸਰੀਰ ਦੇ ਅੰਦਰਲੇ ਵਿਸ਼ੈਲੇ ਪਦਾਰਥਾਂ ਨਾਲ ਮਿਲਦੀ ਹੈ ਤਾਂ ਆਕਸੀਜਨ ਆਕਸੀਡੇਸ਼ਨ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਹੁੰਦੀ ਹੈ। ਇਸ ਦੌਰਾਨ ਫ੍ਰੀ ਰੈਡੀਕਲਸ ਬਣਦੇ ਨੇ ਤੇ ਜਿਹੜੇ ਕਿ ਨੁਕਸਾਨਦਾਇਕ ਹੁੰਦੇ ਨੇ। ਫ੍ਰੀ ਰੈਡੀਕਲਸ ਲਿਪਿਡ ਨਾਲ ਜੇਕਰ ਪ੍ਰਕਿਰਿਆ ਕਰਦੇ ਨੇ ਤਾਂ ਲਿਪਿਡ ਪਰੋਕਸੀਡੇਸ਼ਨ ਲਿਪਿਡ ਪਰੋਕਸੀਡੇਸ਼ਨ ਨਾਮ ਦਾ ਇੱਕ ਜਿਹੜਾ ਉਹ ਸਿਸਟਮ ਪੈਦਾ ਹੁੰਦਾ। ਲਿਪਿਡ ਇੱਕ ਕਿਸਮ ਦੀ ਸਰੀਰ ਦੀ ਊਰਜਾ ਹੁੰਦੀ ਹੈ ਜਿਹੜੀ ਕਿ ਸੈੱਲਾਂ ਦੇ ਨਿਰਮਾਣ, ਉਹਨਾਂ ਦੀ ਰੱਖਿਆ ਤੇ ਅੱਡ-ਅੱਡ ਪ੍ਰਕਾਰ ਦੀ ਜੈਵਿਕ ਪ੍ਰਕਿਰਿਆ 'ਚ ਸ਼ਾਮਲ ਹੁੰਦੀ ਹੈ। ਤੇ ਲਿਪਿਡ ਚਰਬੀ ਤੇ ਤੇਲ ਵਰਗੇ ਹੁੰਦੇ ਨੇ ਜਿਹੜੇ ਕਿ ਪ੍ਰੋਟੀਨ ਜਿਹੜੇ ਕਿ ਪਾਣੀ ਦੇ ਵਿੱਚ ਘੁਲਣਸ਼ੀਲ ਹੁੰਦੇ ਨੇ। ਅੱਗੇ ਗੱਲ ਕਰਦੇ ਹਾਂ, ਫ੍ਰੀ ਰੈਡੀਕਲ ਜਦੋਂ ਪ੍ਰੋਟੀਨ ਨਾਲ ਪ੍ਰਤੀਕਿਰਿਆ ਕਰਦੇ ਨੇ ਤਾਂ ਇਹ ਸਰੀਰ 'ਚ ਮੌਜੂਦ ਪ੍ਰੋਟੀਨ ਦੀ ਕੰਮ ਕਰਨ ਦੀ ਸ਼ਕਤੀ 'ਚ ਬਦਲਾਅ ਲੈ ਆਉਂਦੇ ਨੇ, ਜਿਸ ਨੂੰ ਪ੍ਰੋਟੀਨ ਆਕਸੀਡੇਸ਼ਨ ਕਹਿੰਦੇ ਨੇ। ਇੱਥੋਂ ਸ਼ੁਰੂ ਹੁੰਦੀ ਹੈ ਕੈਂਸਰ, ਸ਼ੂਗਰ ਤੇ ਦਿਲ ਦੇ ਰੋਗਾਂ ਵਰਗੀਆਂ ਭਿਆਨਕ ਬਿਮਾਰੀਆਂ ਦੇ ਵਧਣ ਦੇ ਖਤਰੇ ਦੀ ਸ਼ੁਰੂਆਤ। ਆਕਸੀਡੇਸ਼ਨ ਜਦੋਂ ਸਰੀਰ ਦੇ ਡੀਐਨਏ ਨਾਲ ਪ੍ਰਤੀਕਿਰਿਆ, ਮਤਲਬ ਆਕਸੀਜਨ ਜਦੋਂ ਸਰੀਰ ਦੇ ਡੀਐਨਏ ਨਾਲ ਡੀਐਨਏ ਨਾਲ ਪ੍ਰਤੀਕਿਰਿਆ ਕਰਦੀ ਹੈ ਤਾਂ ਡੀਐਨਏ ਆਕਸੀਡੇਸ਼ਨ ਹੁੰਦੀ ਹੈ। ਜਦੋਂ ਜਿਸ ਦੌਰਾਨ ਡੀਐਨਏ ਦੇ ਅਣੂ ਜਦੋਂ ਆਕਸੀਜਨ ਨਾਲ ਮਿਲਦੇ ਨੇ ਤਾਂ ਡੀਐਨਏ ਦੀ ਕੰਮ ਕਰਨ ਦੀ ਤਾਕਤ ਤੇ ਡੀਐਨਏ ਦੀ ਬਣਾਵਟ ਜਿਹੜੀ ਹੈ ਉਹ ਦੋਨੋਂ ਪ੍ਰਭਾਵਿਤ ਹੋ ਜਾਂਦੇ ਨੇ, ਜਿਸ ਨਾਲ ਡੀਐਨਏ ਨੂੰ ਨੁਕਸਾਨ ਹੁੰਦਾ, ਜਿਸ ਨਾਲ ਡੀਐਨਏ 'ਚ ਬਦਲਾਅ ਆ ਜਾਂਦਾ, ਜੋ ਡੀਐਨਏ ਦੀ ਮਿਊਟੇਸ਼ਨ ਦਾ ਕਾਰਨ ਬਣਦੀ ਹੈ। ਫਿਰ ਸ਼ੁਰੂ ਹੁੰਦੇ ਨੇ ਕੈਂਸਰ ਵਰਗੇ ਰੋਗ, ਬੁਢਾਪਾ, ਨਿਊਰੋਜਨਰੇਟਿਵ ਰੋਗ ਤੇ ਅਲਜ਼ਾਈਮਰ, ਪਾਰਕਿੰਸਨ ਦੇ ਖਤਰੇ ਦਾ ਜਿਹੜਾ ਸਾਹਮਣਾ ਸਾਨੂੰ ਕਰਨਾ ਪੈ ਜਾਂਦਾ। ਇਸ ਤੋਂ ਬਾਅਦ ਆਕਸੀਜਨ ਆਕਸੀਡੇਸ਼ਨ ਦਾ ਕਾਰਨ ਸੈੱਲਾਂ ਜਿਹੜੇ ਆਕਸੀਡੇਸ਼ਨ ਦੇ ਕਾਰਨ ਜਿਹੜਾ ਸੈੱਲਾਂ ਨੂੰ ਨੁਕਸਾਨ ਹੁੰਦਾ, ਜਿਹਦੇ ਕਰਕੇ ਸਰੀਰ ਦੇ ਵਿੱਚ ਪਹਿਲਾਂ ਜਿਹੜੇ ਵਾਲੇ ਰੋਗ ਨੇ ਉਹ ਵੀ ਵੱਧ ਜਾਂਦੇ ਨੇ। ਐਂਟੀ ਆਕਸੀਡੇਸ਼ਨ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ, ਇਸ ਦੌਰਾਨ ਫ੍ਰੀ ਰੈਡੀਕਲਸ ਨੂੰ ਜਿਹੜਾ ਉਹਨੂੰ ਤਬਾਹ ਕਰ ਦਿੰਦੇ ਆ, ਜਿਹਦੇ ਨਾਲ ਆਕਸੀਡੇਸ਼ਨ ਦੀ ਪ੍ਰਕਿਰਿਆ ਜਿਹੜੀ ਹੈ ਉਹ ਹੌਲੀ ਹੋ ਜਾਂਦੀ ਹੈ। ਜਦੋਂ ਐਂਟੀ ਆਕਸੀਡੇਸ਼ਨ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਤਾਂ ਉਹ ਫ੍ਰੀ ਰੈਡੀਕਲ ਨੂੰ ਤਬਾਹ ਕਰ ਦਿੰਦੇ ਨੇ ਤੇ ਜਿਹਦੇ ਨਾਲ ਆਕਸੀਡੇਸ਼ਨ ਦੀ ਪ੍ਰਕਿਰਿਆ ਜਿਹੜੀ ਆ ਉਹ ਹੌਲੀ ਹੋ ਜਾਂਦੀ ਹੈ। ਸਾਨੂੰ ਜਿਹੜੇ ਰੋਗ ਹੋਣੇ ਹੋ ਰਹੇ ਹੁੰਦੇ ਨੇ ਉਹਨਾਂ ਤੋਂ ਸਾਨੂੰ ਜਿਹੜਾ ਉਹ ਫਾਇਦਾ ਮਿਲਣਾ ਸ਼ੁਰੂ ਹੋ ਜਾਂਦਾ।
ਆਕਸੀਡੇਸ਼ਨ ਇੱਕ ਰਸਾਇਣਿਕ ਪ੍ਰਕਿਰਿਆ ਜਿਸ ਦੇ ਜਿਸ 'ਚ ਆਕਸੀਜਨ ਦੇ ਨਾਲ ਨਾਲ ਅੱਡ-ਅੱਡ ਪ੍ਰਕਿਰਿਆਵਾਂ ਹੁੰਦੀਆਂ ਨੇ, ਜਿਹੜੀਆਂ ਕਿ ਪ੍ਰਕਿਰਿਆਵਾਂ ਸਰੀਰ ਦੇ ਵਿੱਚ ਅੱਡ-ਅੱਡ ਕਾਰਨਾਂ ਕਰਕੇ ਹੁੰਦੀਆਂ ਨੇ। ਹੁਣ ਜੇ ਸੈੱਲਾਂ ਦਾ ਨੁਕਸਾਨ ਹੋ ਰਿਹਾ ਤਾਂ ਉਹਦੇ ਨਾਲ ਸੈੱਲਾਂ ਦੀ ਆਕਸੀਜਨ ਦੀ ਪ੍ਰਕਿਰਿਆ ਹੋ ਰਹੀ ਹੈ, ਸੈੱਲਾਂ ਨਾਲ ਮਿਲ ਕੇ ਆਕਸੀਜਨ ਦੇ ਨਾਲ ਪ੍ਰਕਿਰਿਆ ਹੋ ਰਹੀ ਹੈ, ਜਿਹਦੇ ਨਾਲ ਫ੍ਰੀ ਰੈਡੀਕਲਸ ਬਣਦੇ ਨੇ, ਤਾਂ ਉਹਦੇ ਨਾਲ ਸੈੱਲਾਂ ਦੀ ਜਿਹੜਾ ਉਹਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਏਗਾ। ਮੈਟਾਬੋਲਿਜ਼ਮ, ਜੇ ਸਰੀਰ ਦੇ ਵਿੱਚ ਮੈਟਾਬੋਲਿਜ਼ਮ ਦੇ ਦੌਰਾਨ ਆਕਸੀਡੇਸ਼ਨ ਹੁੰਦੀ ਹੈ ਤਾਂ ਇਹਦੇ 'ਚ ਊਰਜਾ ਬਣਦੀ ਹੈ, ਤਾਂ ਉਹ ਜਿਹੜੀ ਆ ਉਹ ਅੱਡ ਤਰ੍ਹਾਂ ਦੇ ਫ੍ਰੀ ਰੈਡੀਕਲਸ ਜਿਹੜੇ ਹੁੰਦੇ ਨੇ। ਐਕਸਰਸਾਈਜ਼ ਦੇ ਦੌਰਾਨ ਜਿਹੜੇ ਮਾਸਪੇਸ਼ੀਆਂ ਦੇ ਵਿੱਚ ਆਕਸੀਡੇਸ਼ਨ ਹੁੰਦੀ ਹੈ, ਜਿਹਦੇ ਨਾਲ ਜਿਹੜੀ ਆ ਉਹ ਥਕਾਵਟ ਹੋਣ ਲੱਗ ਜਾਂਦੀ ਹੈ। ਤਣਾਅ ਦੇ ਦੌਰਾਨ ਜਿਹੜੀ ਸਰੀਰ ਦੇ ਵਿੱਚ ਆਕਸੀਡੇਸ਼ਨ ਹੁੰਦੀ ਆ, ਉਹਦੇ ਨਾਲ ਸੈੱਲਾਂ ਨੂੰ ਨੁਕਸਾਨ ਪਹੁੰਚਦਾ। ਵਿਸ਼ੈਲੇ ਪਦਾਰਥ ਜਿਹੜੇ ਹੁੰਦੇ ਨੇ, ਉਹ ਜਦੋਂ ਆਕਸੀਡੇਸ਼ਨ ਦੇ ਸੰਪਰਕ ਦੇ ਵਿੱਚ ਆਉਂਦੇ ਨੇ ਤਾਂ ਇਹ ਵੀ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਤੇ ਆਕਸੀਡੇਸ਼ਨ ਦੇ ਕਾਰਨ ਜਿਹੜਾ ਉਹ ਇਹ ਜਿਹੜਾ ਨੁਕਸਾਨ ਦਾਇਕ ਜਿਹੜੇ ਨੇ ਫ੍ਰੀ ਰੈਡੀਕਲ ਬਣਦੇ ਨੇ, ਜਿਹੜੇ ਕਿ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ, ਬਿਮਾਰੀਆਂ ਦਾ ਕਾਰਨ ਬਣਦੇ ਨੇ। ਆਕਸੀਡੇਸ਼ਨ ਦੇ ਕਾਰਨ ਜਿਹੜੀਆਂ ਨੇ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚੋਂ ਹੈਗੀ ਹੈ ਕੈਂਸਰ, ਹਾਰਟ ਦੇ ਰੋਗ, ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਸ਼ੂਗਰ, ਨਿਊਰੋਜਨਰੇਟਿਵ ਡਿਸਆਰਡਰ ਜਿਹੜੇ ਹੁੰਦੇ ਰੋਗ ਹੁੰਦੇ ਨੇ, ਸੋਜੇ ਸੰਬੰਧੀ ਰੋਗ ਹੁੰਦੇ ਨੇ, ਜਿਹਦੇ ਸਰੀਰ 'ਚ ਸੋਜਾ ਆ ਜਾਂਦਾ। ਤੇ ਆਕਸੀਡੇਸ਼ਨ ਦੀ ਪ੍ਰਕਿਰਿਆ ਨੂੰ ਹੌਲੀ ਕਰਨ ਲਈ ਐਂਟੀ ਆਕਸੀਡੈਂਟਸ ਦਾ ਜਿਹੜਾ ਆਪਾਂ ਨੂੰ ਸੇਵਨ ਕਰਨਾ ਪੈਂਦਾ, ਜਿਵੇਂ ਵੀ vitamin C, vitamin E, polyphenol, ਇੱਦਾਂ ਦੀ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ। ਹੁਣ ਆਕਸੀਡੇਸ਼ਨ ਦੀ ਪ੍ਰਕਿਰਿਆ ਨਾਲ ਜਿਹੜੇ ਸਰੀਰ ਨੂੰ ਜਿਹੜੇ ਨੇ ਕੁਝ ਰੋਗ ਹੁੰਦੇ ਨੇ, ਜਿਹੜੇ ਕਿ ਜਿਨ੍ਹਾਂ ਦੇ ਮੈਂ ਹੁਣ ਤੁਹਾਨੂੰ ਜ਼ਿਕਰ ਕਰਨ ਲੱਗਿਆ। ਸਰੀਰ ਦੇ ਸੈੱਲਾਂ ਨੂੰ ਨੁਕਸਾਨ ਹੁੰਦਾ, ਜਿਹਦੇ ਨਾਲ ਬਿਮਾਰੀਆਂ ਦਾ ਖਤਰਾ ਵੱਧ ਜਾਂਦਾ ਹੈ। ਕੈਂਸਰ, ਆਕਸੀਡੇਸ਼ਨ ਦੇ ਕਾਰਨ ਸਰੀਰ ਦੇ ਡੀਐਨਏ ਨੂੰ ਨੁਕਸਾਨ ਹੁੰਦਾ, ਜਿਹਦੇ ਨਾਲ ਕੈਂਸਰ ਵਰਗੇ ਰੋਗ ਜਿਹੜੇ ਨੇ ਪੈਦਾ ਹੋ ਜਾਂਦੇ ਨੇ। ਹਾਰਟ ਦੇ ਦੀ ਗੱਲ ਕਰੀਏ ਤਾਂ ਆਕਸੀਡੇਸ਼ਨ ਦੇ ਕਾਰਨ ਜਿਹੜਾ ਲਿਪਿਡ ਦੀ ਲਿਪਿਡ ਜਿਹੜਾ ਉਸ ਨੂੰ ਨੁਕਸਾਨ ਹੁੰਦਾ, ਜਿਹਦੇ ਕਰਕੇ ਹਾਰਟ ਨੂੰ ਨੁਕਸਾਨ ਹੁੰਦਾ। ਸ਼ੂਗਰ ਦੀ ਗੱਲ ਕਰੀਏ ਤਾਂ ਆਕਸੀਡੇਸ਼ਨ ਦੇ ਕਾਰਨ ਪੈਂਕਰੀਆਸ ਜਿਹੜਾ ਹੁੰਦਾ ਇੱਥੇ ਲੱਗਾ ਹੁੰਦਾ, ਪੈਂਕਰੀਆਸ ਜਾਂ ਦਿਮਾਗ ਦੇ ਸੈੱਲਾਂ ਨੂੰ ਨੁਕਸਾਨ ਹੁੰਦਾ, ਜਿਹਦੇ ਨਾਲ ਨਿਊਰੋਡਿਜਨਰੇਟਿਵ ਰੋਗ ਜਿਹੜੇ ਨੇ ਉਹ ਪੈਦਾ ਹੋ ਜਾਂਦੇ ਨੇ। ਸੋਜੇ ਸੰਬੰਧੀ ਰੋਗ ਦੀ ਗੱਲ ਕਰੀਏ ਤਾਂ ਆਕਸੀਡੇਸ਼ਨ ਦੇ ਕਾਰਨ ਸਰੀਰ ਦੇ ਵਿੱਚ ਸੋਜਾ ਆ ਜਾਂਦਾ ਤੇ ਇਹਦੇ ਨਾਲ ਸੋਜੇ ਸੰਬੰਧੀ ਬਹੁਤ ਸਾਰੇ ਰੋਗ ਹੋ ਜਾਂਦੇ ਨੇ। ਅੱਡ ਅੱਡ ਜਗ੍ਹਾ ਦੇ ਉੱਤੇ ਸੋਜਾ ਆਉਣ ਲੱਗ ਜਾਂਦਾ। ਜੇਕਰ ਆਪਾਂ ਪਿੱਤੇ 'ਚ ਸੋਦਾ ਹੈ, ਸੋਜਾ ਆ ਸਕਦਾ, ਕਿਸੇ ਵੀ ਕਿਸੇ ਵੀ ਅੰਗ ਦੇ ਵਿੱਚ ਜੇਕਰ ਸੋਜਾ ਆ ਸਕਦਾ ਤਾਂ ਉਹਦੇ ਨਾਲ ਜਿਹੜਾ ਬਾਡੀ ਨੂੰ ਬੜਾ ਵੱਡਾ ਨੁਕਸਾਨ ਹੁੰਦਾ। ਹੁਣ ਅੱਖਾਂ ਦੀ ਗੱਲ ਕਰੀਏ ਤਾਂ ਅੱਖਾਂ ਦੇ ਆਕਸੀਡੇਸ਼ਨ ਦੇ ਕਾਰਨ ਅੱਖਾਂ ਨੂੰ ਅੱਖਾਂ ਨੂੰ ਵੀ ਨੁਕਸਾਨ ਹੁੰਦਾ, ਜਿਹਦੇ ਨਾਲ ਅੱਖਾਂ ਦੇ ਸੰਬੰਧੀ ਵੀ ਰੋਗ ਹੁੰਦੇ ਨੇ। ਇਮਿਊਨ ਸਿਸਟਮ ਦੀ ਗੱਲ ਕਰੀਏ ਤਾਂ ਆਕਸੀਡੇਸ਼ਨ ਦੇ ਕਾਰਨ ਸਰੀਰ ਦੇ ਵਿੱਚ ਰੋਗਾਂ ਨਾਲ ਲੜਨ ਦੀ ਜਿਹੜੀ ਆ ਉਹ ਸ਼ਕਤੀ ਆ ਉਹ ਘੱਟ ਜਾਂਦੀ ਹੈ, ਜਿਹਦੇ ਨਾਲ ਇਨਫੈਕਸ਼ਨਸ ਵਰਗੇ ਰੋਗ ਜਿਹੜੇ ਨੇ ਉਹ ਸਾਡੇ ਸਰੀਰ ਦੇ ਵਿੱਚ ਪੈਦਾ ਹੋ ਜਾਂਦੇ ਨੇ। ਫ੍ਰੀ ਰੈਡੀਕਲ ਜਿਹੜੇ ਨੇ ਉਹ ਸਾਡੇ ਸਰੀਰ ਦੇ ਵਿੱਚ ਵੱਧ ਕਿਵੇਂ ਜਾਂਦੇ ਨੇ, ਇਹ ਹੁਣ ਆਪਾਂ ਥੋੜ੍ਹਾ ਜਿਹਾ ਧਿਆਨ ਦੇਣੇ ਹੈਗੇ। ਸਰੀਰ ਫ੍ਰੀ ਰੈਡੀਕਲ ਸਰੀਰ ਦੇ ਵਿੱਚ ਵਧਣ ਦੇ ਕਈ ਕਾਰਨ ਹੋ ਸਕਦੇ ਨੇ। ਇੱਕ ਤਾਂ ਹਵਾ ਜਿਹੜੇ ਉਹਦੇ 'ਚ ਪ੍ਰਦੂਸ਼ਣ ਹੁੰਦਾ, ਇਹ 'ਚ ਕਈ ਤਰ੍ਹਾਂ ਦੀਆਂ ਗੈਸਾਂ ਹੁੰਦੀਆਂ ਨੇ, ਕਣ ਹੁੰਦੇ ਨੇ, ਜਿਹੜੇ ਕਿ ਫ੍ਰੀ ਰੈਡੀਕਲ ਨੂੰ ਵਧਾ ਦਿੰਦੇ ਨੇ।
ਬਹੁਤ ਸਾਰੇ ਲੋਕੀ ਜਿਹੜੇ ਨੇ ਸਮੋਕਿੰਗ ਕਰਦੇ ਨੇ, ਸਿਗਰਟ, ਬੀੜੀ, ਤੰਬਾਕੂ, ਸਿਗਰਟ, ਬੀੜੀ, ਹੁੱਕਾ, ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਪੀਂਦੇ ਨੇ, ਉਹਨਾਂ ਦੇ ਨਾਲ ਜਿਹੜੇ ਫ੍ਰੀ ਰੈਡੀਕਲ ਵੱਧ ਜਾਂਦੇ ਨੇ ਸਰੀਰ ਦੇ ਵਿੱਚ। ਬਹੁਤ ਸਾਰੇ ਲੋਕੀ ਜਿਹੜੇ ਨੇ ਉਹ ਅਲਕੋਹਲ ਯਾਨੀ ਕਿ ਸ਼ਰਾਬ ਦਾ ਸੇਵਨ ਕਰਦੇ ਨੇ, ਪੀਂਦੇ ਨੇ, ਉਹਨਾਂ ਨੂੰ ਵੀ ਜਿਹੜੇ ਫ੍ਰੀ ਰੈਡੀਕਲ ਜਿਹੜੇ ਉਹ ਬਾਡੀ ਦੇ ਵਿੱਚ ਬਣਦੇ ਨੇ, ਉਹਦੇ ਕਰਕੇ ਵੀ ਸਰੀਰ ਨੂੰ ਨੁਕਸਾਨ ਹੁੰਦਾ। ਸਟ੍ਰੈਸ, ਬਾਡੀ ਦੇ ਅੰਦਰ ਜਿਹੜਾ ਤਣਾਅ ਵੱਧਦਾ ਹੈਗਾ, ਜਿਹਦੇ ਕਰਕੇ ਕੋਰਟੀਸੋਲ ਬਣਦਾ ਬਾਡੀ ਦੇ ਅੰਦਰ ਤੇ ਉਹ ਤਣਾਅ ਨੂੰ ਵਧਾਵਾ ਦਿੰਦਾ, ਤੇ ਉਹਦੇ ਕਰਕੇ ਵੀ ਅੱਗੇ ਚੱਲ ਕੇ ਫ੍ਰੀ ਰੈਡੀਕਲਸ ਬਣਦੇ ਨੇ ਤੇ ਉਹ ਵੀ ਬਾਡੀ ਨੂੰ ਨੁਕਸਾਨ ਪਹੁੰਚਾਉਂਦੇ ਨੇ। ਇਸ ਤੋਂ ਅੱਗੇ ਗੱਲ ਕਰੀਏ, ਬਹੁਤ ਸਾਰੇ ਲੋਕੀ ਜਿਹੜੇ ਨੇ ਉਹ ਬੈਠੇ ਨੇ, ਸੈਡੈਂਟਰੀ ਲਾਈਫ ਸਟਾਈਲ ਹੋ ਜਾਂਦਾ, ਬੈਠੇ ਬੈਠੇ ਰਹਿਣਾ ਸਾਰਾ ਦਿਨ ਕੰਮ, ਕੁਰਸੀ ਤੇ ਉੱਠਣਾ ਨਹੀਂ, ਬੈੱਡ ਤੇ ਪਏ ਰਹਿਣਾ, ਕੋਈ ਕੰਮ ਹੀ ਨਹੀਂ ਕਰਨਾ, ਉਹਨੂੰ ਕਹਿੰਦੇ ਸੈਡੈਂਟਰੀ ਲਾਈਫ ਸਟਾਈਲ। ਲਥਾਰਜਿਕ ਹੋ ਜਾਂਦੇ ਨੇ ਉਹ ਤੇ ਉਹਨਾਂ ਨੂੰ ਐਕਸਰਸਾਈਜ਼ ਦੀ ਘਾਟ ਹੁੰਦੀ ਹੈ ਤੇ ਉਹ ਵੀ ਜਿਹੜੇ ਅੱਗੇ ਚੱਲ ਕੇ ਫ੍ਰੀ ਰੈਡੀਕਲਸ ਨੂੰ ਜਿਹੜੇ ਉਹ ਬਣਨ ਦਾ ਕਾਰਨ ਬਣਦੇ, ਵੱਧ ਜਾਂਦੇ ਨੇ ਉਹਦੇ ਨਾਲ। ਬਹੁਤ ਸਾਰੇ ਲੋਕੀ ਜਿਹੜੇ ਨੇ ਜੋ ਜੋ ਜੀ ਆਇਆ ਉਹੀ ਚੀਜ਼ ਚੱਕ ਕੇ ਖਾ ਜਾਂਦੇ ਨੇ, ਖਾਣਾ ਪੀਣਾ ਦਾ ਕੋਈ ਕੰਟਰੋਲ ਹੀ ਨਹੀਂ ਹੈਗਾ, ਕਾਰਬੋਹਾਈਡਰੇਟ ਵੱਧ ਖਾ ਰਹੇ ਨੇ, ਚੀਨੀ ਵੱਧ ਖਾ ਰਹੇ ਨੇ, ਫੈਟ ਵੱਧ ਖਾ ਰਹੇ ਨੇ, ਇਸ ਤੋਂ ਇਲਾਵਾ ਜਿਹੜੇ ਨੇ ਜੰਕ ਫੂਡ ਵੱਧ ਖਾਈ ਜਾਂਦੇ ਨੇ, ਬੇਕਰੀ ਪ੍ਰੋਡਕਟ ਵੱਧ ਖਾਈ ਜਾਂਦੇ ਨੇ, ਮਿਲਕ ਪ੍ਰੋਡਕਟ ਵੱਧ ਖਾਈ ਜਾਂਦੇ ਨੇ, ਕਣਕ, ਚੌਲ, ਦੁੱਧ, ਰਿਫਾਈਨਡ ਚੀਨੀ, ਇਹਨਾਂ ਤੇ ਕੰਟਰੋਲ ਹੀ ਕੋਈ ਨਹੀਂ ਹੈਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜਦੋਂ ਇਹ ਆਪਾਂ ਖਾਂਦੇ ਹਾਂ ਤੇ ਉਹਦੇ ਨਾਲ ਵੀ ਜਿਹੜੇ ਸਾਡੀ ਬਾਡੀ ਦੇ ਅੰਦਰ ਫ੍ਰੀ ਰੈਡੀਕਲ ਵਧਣ ਸ਼ੁਰੂ ਹੋ ਜਾਂਦੇ ਨੇ। ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਸਰੀਰ ਦੇ ਅੰਦਰ ਸਰੀਰ ਜੇਕਰ ਜ਼ਹਿਰੀਲੇ ਪਦਾਰਥਾਂ ਦੇ ਸੰਪਰਕ 'ਚ ਆ ਜਾਂਦਾ ਤੇ ਉਹਦੇ ਨਾਲ ਵੀ ਜਿਹੜੇ ਸਭ ਸਾਡੇ ਅੰਦਰ ਫ੍ਰੀ ਰੈਡੀਕਲ ਵੱਧ ਜਾਂਦੇ ਨੇ। ਬਾਡੀ ਦੇ ਅੰਦਰ ਕਿਸੇ ਤਰ੍ਹਾਂ ਦਾ ਵੀ ਜ਼ਹਿਰੀਲਾ ਪਦਾਰਥ, ਕੈਮੀਕਲ ਰੂਪੀ ਕੋਈ ਵੀ ਚੀਜ਼ ਚਲੀ ਗਈ, ਇੱਥੋਂ ਤੱਕ ਕਿ ਬਹੁਤ ਸਾਰੀਆਂ ਦਵਾਈਆਂ ਜਿਹੜੀਆਂ ਨੇ ਉਹ ਵੀ ਕੈਮੀਕਲ ਰੂਪ ਦੇ ਵਿੱਚ ਬਾਡੀ 'ਚ ਜਦੋਂ ਜਾਂਦੀਆਂ ਨੇ, ਉਹ ਰਿਐਕਟ ਕਰਦੀਆਂ ਤੇ ਉਹਦੇ ਨਾਲ ਵੀ ਫ੍ਰੀ ਰੈਡੀਕਲ ਵੱਧਦੇ ਨੇ। ਬਹੁਤ ਸਾਰੇ ਰੋਗਾਂ ਦਾ ਜਦੋਂ ਇਲਾਜ ਚੱਲ ਰਿਹਾ ਹੁੰਦਾ, ਜਿਵੇਂ ਕਿ ਹਾਰਟ ਦਾ ਹੈਗਾ, ਜਿਵੇਂ ਕਿ ਸ਼ੂਗਰ ਦਾ ਹੈਗਾ, ਇਹ ਵੀ ਜਿਹੜੇ ਬਾਡੀ ਦੇ ਅੰਦਰ ਫ੍ਰੀ ਰੈਡੀਕਲ ਨੂੰ ਵਧਣ ਦਾ ਇੱਕ ਵੱਡਾ ਕਾਰਨ ਬਣਦੇ ਹੈਗੇ ਨੇ। ਤੇ ਇਸ ਤੋਂ ਇਲਾਵਾ ਸੂਰਜ ਦੀਆਂ ਜਿਹੜੀਆਂ ਪੈਰਾਬੈਂਗਣੀ ਕਿਰਨਾਂ ਹੁੰਦੀਆਂ ਨੇ, ਉਹ ਵੀ ਸਾਡੇ ਸਰੀਰ ਦੇ ਵਿੱਚ ਫ੍ਰੀ ਰੈਡੀਕਲ ਨੂੰ ਵਧਾਉਂਦੀਆਂ ਨੇ ਤੇ ਇਹਦੇ ਕਾਰਨ ਜਿਹੜੇ ਨੇ ਉਹ ਸਰੀਰ ਦੇ ਵਿੱਚ ਅੱਡ ਅੱਡ ਜਿਹੜੇ ਰੋਗ ਸਾਡੇ ਅੰਦਰ ਪੈਦਾ ਹੋ ਜਾਂਦੇ ਨੇ। ਆਪਾਂ ਹੁਣ ਧਿਆਨ ਦਿੰਦੇ ਹਾਂ ਕਿ ਫ੍ਰੀ ਰੈਡੀਕਲ, ਕਿਹੜੇ ਫ੍ਰੀ ਰੈਡੀਕਲ ਜਿਹੜੇ ਨੇ ਉਹ ਸਾਡੇ ਸਰੀਰ ਦੇ ਅੰਦਰ ਹਾਨੀਕਾਰਕ ਨੇ। ਬਹੁਤ ਸਾਰੇ ਫ੍ਰੀ ਰੈਡੀਕਲਸ ਹੁੰਦੇ ਨੇ ਸਾਡੇ ਸਰੀਰ ਤੇ, ਕੁਝ ਫ੍ਰੀ ਐਂਟੀਆਕਸੀਡੈਂਟ ਜਿਹੜੇ ਨੇ ਹਾਨੀਕਾਰਕ ਹੁੰਦੇ ਨੇ, ਜਿਨ੍ਹਾਂ ਦਾ ਪੱਧਰ ਜੇਕਰ ਬਹੁਤ ਜ਼ਿਆਦਾ ਵੱਧ ਜਾਂਦਾ ਤਾਂ ਉਹ ਸਰੀਰ ਦੇ ਵਿੱਚ ਇੱਕ ਮਤਲਬ ਅੰਦਰ ਜਿਹੜੇ ਨੁਕਸਾਨ ਕਰਨ ਕਰਨ ਲੱਗ ਜਾਂਦੇ ਨੇ। ਐਂਟੀਆਕਸੀਡੈਂਟ, ਆਪਾਂ ਐਂਟੀਆਕਸੀਡੈਂਟ ਗੱਲ ਕਰ ਰਹੇ ਹਾਂ, ਕਿਹੜੇ ਐਂਟੀਆਕਸੀਡੈਂਟ ਜਿਹੜੇ ਸਰੀਰ ਦੇ ਵਿੱਚ ਹਾਨੀਕਾਰਕ ਹੁੰਦੇ ਨੇ, ਉਹਨਾਂ ਦੇ ਵਿੱਚੋਂ ਹੈਗੇ ਜੀ vitamin E oxide. Vitamin E ਦਾ ਆਕਸਾਈਡ ਰੂਪ ਜਿਹੜਾ ਉਹ ਸਾਡੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰਦਾ। ਇਹ ਬਣਦਾ ਤਾਂ ਹੈ ਜਦੋਂ ਆਪਣੇ ਸਰੀਰ ਦੇ ਵਿੱਚ ਫ੍ਰੀ ਰੈਡੀਕਲਸ ਬਣ ਜਾਂਦੇ ਨੇ।
ਇਸ ਤੋਂ ਇਲਾਵਾ beta carotene oxide, beta carotene oxide ਜਿਹੜਾ ਹੈਗਾ ਇਹ ਵੀ ਬੜਾ ਹਾਨੀਕਾਰਕ ਮੰਨਿਆ ਜਾਂਦਾ। ਇਹਦਾ ਪੱਧਰ ਜੇਕਰ ਸਰੀਰ ਦੇ ਵਿੱਚ ਵੱਧ ਜੇ ਤਾਂ ਫਿਰ ਇਹ ਵੀ ਨੁਕਸਾਨ ਕਰਦਾ। ਲਿਪੋਫਿਊਸਿਨ, ਇਹ ਵੀ ਇੱਕ ਐਂਟੀਆਕਸੀਡੈਂਟ ਹੈ ਜੀ, ਜਿਹੜਾ ਕਿ ਸਰੀਰ ਦੇ ਵਿੱਚ ਜਦੋਂ ਵੱਧ ਜਾਂਦਾ ਤਾਂ ਸਰੀਰ ਜਿਹੜਾ ਅੰਦਰ ਬਹੁਤ ਸਾਰੇ ਰੋਗ ਹੋਣੇ ਸ਼ੁਰੂ ਹੋ ਜਾਂਦੇ ਨੇ। ਹੁਣ ਗੱਲ ਕਰੀਏ ਜਿਹੜੇ ਜ਼ਰੂਰੀ ਐਂਟੀਆਕਸੀਡੈਂਟ ਨੇ, ਜ਼ਰੂਰ ਇਹ ਨਹੀਂ ਹੈਗਾ ਵੀ ਐਂਟੀਆਕਸੀਡੈਂਟ ਜਿਹੜੇ ਸਾਡੇ ਨੁਕਸਾਨਦਾਇਕ ਨੇ, ਜ਼ਰੂਰੀ ਐਂਟੀਆਕਸੀਡੈਂਟ ਕੀ ਨੇ? ਵਿਟਾਮਿਨ ਸੀ ਹੈ ਜੀ, ਐਂਟੀਆਕਸੀਡੈਂਟ ਇੱਕ ਸ਼ਕਤੀਸ਼ਾਲੀ ਐਂਟੀਆਕਸੀਡੈਂਟ ਹੈ ਜਿਹੜਾ ਸਰੀਰ ਦੇ ਵਿੱਚ ਆਕਸੀਡੇਟਿਵ ਸਟ੍ਰੈਸ ਨੂੰ ਜਿਹੜਾ ਉਹ ਘਟਾਉਂਦਾ ਹੈਗਾ ਤੇ ਇਹ ਇੱਕ ਬੇਹੱਦ ਜਿਹੜਾ ਕਾਰਗਰ ਆਕਸੀਡੈਂਟ ਮੰਨਿਆ ਜਾਂਦਾ। ਵਿਟਾਮਿਨ ਈ ਦੀ ਗੱਲ ਕਰੀਏ ਤਾਂ ਇਹ ਇੱਕ ਅਜਿਹਾ ਐਂਟੀਆਕਸੀਡੈਂਟ ਹੈ ਜਿਹੜਾ ਸਰੀਰ ਦੇ ਵਿੱਚ ਆਕਸੀਡੇਟਿਵ ਤਣਾਅ ਨੂੰ ਘਟਾਉਂਦਾ ਵੀ ਇਹ ਵੀ ਤੇ ਇਹ ਵੀ ਜਿਹੜਾ ਸਰੀਰ ਦੇ ਵਿੱਚ ਫ੍ਰੀ ਫ੍ਰੀ ਰੈਡੀਕਲਸ ਤੇ ਐਂਟੀਆਕਸੀਡੈਂਟ ਨੂੰ ਖਤਮ ਕਰਨ 'ਚ ਮਦਦ ਕਰਦਾ। ਗਲੂਟਾਥੀਓਨ ਹੈ ਜੀ, ਗਲੂਟਾਥੀਓਨ ਇੱਕ ਅਜਿਹਾ ਐਂਟੀਆਕਸੀਡੈਂਟ ਹੈ ਜਿਹੜਾ ਕਿ ਸਰੀਰ ਦੇ ਵਿੱਚ ਆਕਸੀਡੈਂਟ ਆਕਸੀਡੇਟਿਵ ਸਟ੍ਰੈਸ ਨੂੰ ਘਟਾ ਦਿੰਦਾ। ਇਸ ਤੋਂ ਇਲਾਵਾ ਕੋਐਂਜ਼ਾਈਮ ਕਿਊ ਟੈਨ, ਇਹਦੇ ਬਾਰੇ ਆਪਾਂ ਇੱਕ ਪੂਰੀ ਵੀਡੀਓ ਬਣਾਈ ਹੋਈ ਹੈ ਜੀ। ਕੋਐਂਜ਼ਾਈਮ ਕਿਊ ਟੈਨ ਇੱਕ ਅਜਿਹਾ ਐਂਟੀਆਕਸੀਡੈਂਟ ਹੈ ਜਿਹੜਾ ਕਿ ਸਰੀਰ ਦੇ ਵਿੱਚ ਐਂਟੀ ਜਿਹੜਾ ਆਕਸੀਡੇਟਿਵ ਸਟ੍ਰੈਸ ਨੂੰ ਘਟਾਉਂਦਾ ਹੈ ਤੇ ਇਹ ਵੀ ਬਾਡੀ ਦੇ ਲਈ ਬੇਹੱਦ ਜ਼ਰੂਰੀ ਹੈ ਤੇ ਇਹਦੇ ਨਾਲ ਕਈ ਤਰ੍ਹਾਂ ਦੇ ਰੋਗ ਜਿਹੜੇ ਨੇ ਉਹ ਠੀਕ ਹੁੰਦੇ ਨੇ। ਜਿਵੇਂ ਕਿ ਜ਼ਿਆਦਾਤਰ ਆਪਾਂ ਗੱਲ ਕਰੀਏ ਤਾਂ ਇਹ ਠੀਕ ਕਰਦਾ ਹੈਗਾ ਸੈਕਸ ਸੰਬੰਧੀ ਰੋਗ, ਦਿਮਾਗ ਦੇ ਨਾਲ ਸੰਬੰਧਿਤ ਰੋਗ, ਹਾਰਟ ਨਾਲ ਸੰਬੰਧਿਤ ਰੋਗ, ਨਾੜੀਆਂ ਨਾਲ ਸੰਬੰਧਿਤ ਰੋਗ, ਇਹ ਬਹੁਤ ਸਾਰੇ ਰੋਗਾਂ ਨੂੰ ਠੀਕ ਕਰਦਾ ਹੈਗਾ ਜੀ। ਦੁਨੀਆ 'ਚ ਹੁਣ ਆਪਾਂ ਦਿਮਾਗ 'ਚ ਆਏਗਾ ਕਿ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਐਂਟੀਆਕਸੀਡੈਂਟ ਗੁਣ ਜਿਹੜੇ ਨੇ ਉਹ ਕਾਹਦੇ 'ਚ ਪਾਏ ਜਾਂਦੇ ਨੇ, ਤਾਂ ਜਵਾਬ ਮਿਲੇਗਾ green tea ਦੇ ਵਿੱਚ। ਦੁਨੀਆ ਦਾ ਸਭ ਤੋਂ ਜ਼ਿਆਦਾ ਐਂਟੀਆਕਸੀਡੈਂਟ ਗੁਣ ਜਿਹੜਾ ਉਹ green tea 'ਚ ਹੁੰਦਾ, ਜਿਹਦੇ ਵਿੱਚ ਕਟੇਚਿਨ ਨਾਮਕ ਇੱਕ ਜਿਹੜਾ ਪਦਾਰਥ ਹੁੰਦਾ ਜਿਹੜਾ ਕਿ ਬਾਕੀ ਦੀਆਂ ਜੜੀ ਬੂਟੀਆਂ ਦੇ ਨਾਲੋਂ ਬਹੁਤ ਜ਼ਿਆਦਾ ਵੱਧ ਹੁੰਦਾ। ਕਟੇਚਿਨ ਇੱਕ ਅਜਿਹਾ ਦਵਾ ਗੁਣ ਹੈ ਜਿਹੜਾ ਕਿ ਹੋਰ ਜੜੀਆਂ ਬੂਟੀਆਂ ਦੇ ਐਂਟੀਆਕਸੀਡੈਂਟ ਗੁਣ ਦੇ ਨਾਲੋਂ ਜ਼ਿਆਦਾ ਹੁੰਦਾ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਹੈਗੀਆਂ ਨੇ ਜਿਨ੍ਹਾਂ 'ਚ ਐਂਟੀਆਕਸੀਡੈਂਟ ਗੁਣ ਜਿਹੜੇ ਨੇ ਬਹੁਤ ਜ਼ਿਆਦਾ ਪਾਏ ਜਾਂਦੇ, ਜਿਵੇਂ ਕਿ ਕਰੀ ਪੱਤਾ ਹੈਗਾ ਜੀ, ਤੁਲਸੀ ਹੈਗੀ ਜੀ, ਅਸ਼ਵਗੰਧਾ ਹੈਗਾ ਜੀ, ਗਿੰਕੋ ਬਿਲੋਬਾ ਹੈਗਾ ਜੀ, ਪਾਈਨ ਬਾਰਕ ਹੈਗੀ ਹੈ ਜੀ, ਇਸ ਤੋਂ ਇਲਾਵਾ ਪਿਪਰਮੈਂਟ ਹੈਗਾ ਜੀ। ਇਹ ਜਿਹੜੇ ਹੈਗੇ ਨੇ ਐਂਟੀਆਕਸੀਡੈਂਟ ਗੁਣ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਪਾਏ ਜਾਂਦੇ ਹੈਗੇ ਨੇ। ਤੇ ਆਪਾਂ ਗੱਲ ਕਰਦੇ ਹਾਂ ਵੀ ਐਂਟੀਆਕਸੀਡੈਂਟ ਗੁਣ ਜਿਹੜੇ ਨੇ ਉਹ ਕੰਮ ਕਿਵੇਂ ਕਰਦੇ ਨੇ। ਫ੍ਰੀ ਰੈਡੀਕਲ ਨੂੰ ਜਿਹੜੇ ਖਤਮ ਕਰਦੇ ਨੇ, ਜਿਹੜੇ ਕਿ ਸੈੱਲਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ ਤੇ ਬਿਮਾਰੀਆਂ ਦਾ ਕਾਰਨ ਬਣਦੇ ਨੇ। ਸੋਜੇ ਨੂੰ ਘਟਾਉਂਦੇ ਨੇ ਜੀ, ਜਿਹੜਾ ਕਿ ਸੋਜਾ ਅੰਦਰ ਜਾ ਕੇ ਹੋਰ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਦਾ ਕਾਰਨ ਬਣਦਾ। ਤੁਸੀਂ ਨੋਟ ਕਰੋਗੇ ਕਿ ਡਾਕਟਰ ਜਿਹੜਾ ਨੇ ਉਹ ਜਦੋਂ ਤੁਹਾਨੂੰ ਪੇਨ ਕਿਲਰ ਦੀ ਦਵਾਈ ਦੇਣਗੇ, ਦਰਦ ਦੀ ਦਵਾਈ ਦੇਣਗੇ, ਤਾਂ ਉਹ ਤੁਹਾਨੂੰ ਜਿਹੜੇ ਐਂਟੀ ਇਨਫਲੇਮੇਟਰੀ ਵੀ ਦੇਣਗੇ। ਇਨਫਲੇਮੇਸ਼ਨ ਹੁੰਦਾ ਯਾਨੀ ਕਿ ਸੋਜ, ਤਾਂ ਉਹ ਸੋਜ ਘਟਾਉਣ ਵਾਲੀ ਦਵਾਈ ਵੀ ਨਾਲ ਦੇਣਗੇ। ਤੇ ਬਹੁਤ ਵਾਰੀ ਜਿਹੜੇ ਨੇ ਆਪਣੇ ਵਰਗੇ ਕਹਿ ਦਿੰਦੇ ਨੇ, ਡਾਕਟਰ ਸਾਹਿਬ ਮੈਨੂੰ ਦਰਦ ਤਾਂ ਹੋਇਆ ਹੁੰਦਾ ਨਹੀਂ, ਹੁਣ ਹੁਣ ਮੈਂ ਕੀ ਖਾਣਾ, ਆਪਾਂ ਦਵਾਈ ਦਰਦ ਵਾਲੀ ਦਵਾਈ ਕਿਉਂ ਖਾਣੀ ਹੈ? ਤਾਂ ਉਹ ਕਹਿਣਗੇ ਕਿ ਇਹ ਐਂਟੀ ਇਨਫਲੇਮੇਟਰੀ ਹੈ, ਇਹ ਦਰਦ ਹੀ ਨਹੀਂ ਘਟਾਉਂਦੀ, ਸੋਜਾ ਵੀ ਘਟਾਉਂਦੀ ਹੈ। ਤਾਂ ਇਹਦਾ ਮਤਲਬ ਕੀ ਹੈ ਕਿ ਬਾਡੀ ਦੇ ਅੰਦਰ ਕਿਤੇ ਵੀ ਜੇਕਰ ਦਰਦ ਹੋ ਰਿਹਾ ਤਾਂ ਉਹਦੇ ਨਾਲ ਨਾਲ ਸੋਜਾ ਵੀ ਆਉਂਦਾ, ਤੇ ਸੋਜਾ ਨੂੰ ਘਟਾਉਣ ਲਈ ਜਿਹੜਾ ਉਹ ਐਂਟੀ ਇਨਫਲੇਮੇਟਰੀ ਜਿਹੜੀ ਹੈ ਉਹ ਨਾਲ ਦਿੱਤੀ ਜਾਂਦੀ ਹੈ। ਤੇ ਇਹ ਜਿਹੜੇ ਨੇ ਫ੍ਰੀ ਰੈਡੀਕਲਸ ਨੂੰ ਜਿਹੜੇ ਉਹ ਐਂਟੀਆਕਸੀਡੈਂਟ ਜਿਹੜੇ ਨੇ ਉਹ ਇਹਦੇ ਚੋਂ ਜਿਹੜਾ ਸਾਡੇ ਸਰੀਰ ਦੇ ਅੰਦਰ ਜਿਹੜਾ ਸੋਜ ਆਈ ਹੁੰਦੀ ਹੈ ਉਸ ਨੂੰ ਘਟਾਉਣ ਦੇ ਵਿੱਚ ਮਦਦ ਕਰਦੇ, ਜਿਹੜੇ ਕਿ ਬਿਮਾਰੀਆਂ ਦਾ ਕਾਰਨ ਬਣਦੇ ਨੇ। ਸੈੱਲਾਂ ਦੀ ਰੱਖਿਆ ਕਰਦੇ ਨੇ ਜੀ ਇਹ ਐਂਟੀਆਕਸੀਡੈਂਟ, ਜਿਹੜੇ ਕਿ ਸੈੱਲਾਂ ਨੂੰ ਨੁਕਸਾਨ ਪਹੁੰਚਾਉਣ ਹੋਣ ਤੋਂ ਬਚਾਉਂਦੇ ਨੇ, ਤੇ ਜੇ ਸੈੱਲਾਂ ਨੂੰ ਨੁਕਸਾਨ ਹੋਣ ਤੋਂ ਬਚ ਗਿਆ ਤਾਂ ਇੱਕ ਇੱਕ ਸੈੱਲ ਜੁੜ ਕੇ ਜਿਹੜਾ ਸਰੀਰ ਬਣਿਆ ਹੋਇਆ ਤਾਂ ਪੂਰਾ ਸਰੀਰ ਜਿਹੜਾ ਤੰਦਰੁਸਤ ਹੋਣ ਜਾਂਦਾ। ਇਸ ਤੋਂ ਇਲਾਵਾ ਜੀ ਇਮਿਊਨ ਸਿਸਟਮ ਸਟਰੋਂਗ ਹੋ ਜਾਂਦਾ ਜੀ, ਸਰੀਰ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਜਿਹੜੀ ਹੈ ਮਜ਼ਬੂਤ ਹੋ ਜਾਂਦੀ ਹੈ ਤੇ ਇਨਫੈਕਸ਼ਨ ਹੋਣ ਦਾ ਖਤਰਾ ਜਿਹੜਾ ਬਿਲਕੁਲ ਖਤਮ ਹੋ ਜਾਂਦਾ ਸਰੀਰ ਦੇ ਵਿੱਚ। ਜੇ ਸਰੀਰ ਦੇ ਵਿੱਚ ਸਾਡੀ ਜਿਹੜੀ ਹੈ ਇਮਿਊਨ ਸਿਸਟਮ ਸਟਰੋਂਗ ਹੈ ਤਾਂ ਪਿਛਲੇ ਦਿਨਾਂ 'ਚ ਜਿਹੜਾ ਜਿਹੜੀ ਮਹਾਮਾਰੀ ਆਈ ਸੀ ਉਸ ਦੌਰਾਨ ਤੁਸੀਂ ਇਹ ਨੋਟ ਕਰੋਗੇ ਕਿ ਮਹਾਮਾਰੀ ਦੇ ਦੌਰਾਨ ਸਭ ਤੋਂ ਜ਼ਿਆਦਾ ਜ਼ੋਰ ਜਿਹੜਾ ਦਿੱਤਾ ਗਿਆ ਸੀ ਉਹ ਦਿੱਤਾ ਗਿਆ ਸੀਗਾ ਕਿ ਸਾਡੀ ਸਰੀਰ ਦੀ ਜਿਹੜੀ ਇਮਿਊਨ ਸਿਸਟਮ ਨੂੰ ਤ- ਤਗੜਾ ਕੀਤਾ ਜਾਵੇ। ਇਸ ਤੋਂ ਇਲਾਵਾ ਬਹੁਤ ਸਾਰੇ ਅਜਿਹੇ ਰੋਗ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਇਮਿਊਨ ਸਿਸਟਮ ਜੇਕਰ ਸਟਰੋਂਗ ਹੋਏਗਾ ਤਾਂ ਉਹਦੇ ਵਿੱਚ ਸਾਡੀ ਬਾਡੀ ਨੂੰ ਜਿਹੜਾ ਬਹੁਤਾ ਨੁਕਸਾਨ ਨਹੀਂ ਹੁੰਦਾ। ਜਿਹੜੇ ਏਡਸ ਜਿਹੜਾ ਵਰਗਾ ਰੋਗ, ਜਿਹੜੇ ਵਾਇਰਸ ਹੈਗਾ, ਇਹ 'ਚ ਜੇ ਆਪਣਾ ਇਮਿਊਨ ਸਿਸਟਮ ਸਟਰੋਂਗ ਆ ਤਾਂ ਸਾਨੂੰ ਜਿਹੜਾ ਇਹਦੇ ਵਿੱਚੋਂ ਬਹੁਤਾ ਨੁਕਸਾਨ ਹੋਣ ਹੋਣ ਦੇ ਵਿੱਚ ਜਿਹੜੇ ਚਾਂਸਿਸ ਜਿਹੜੇ ਸਾਡੇ ਨਹੀਂ ਰਹਿੰਦੇ। ਬਹੁਤ ਵਾਰੀ ਕਈ ਡਾਕਟਰਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਇਮਿਊਨ ਸਿਸਟਮ ਸਟਰੋਂਗ ਰੱਖੋ ਤੇ ਤੁਹਾਡਾ ਜਿਹੜਾ ਏਡਸ ਵੀ ਵਰਗੀ ਬਿਮਾਰੀ ਵੀ ਤੁਹਾਡਾ ਜਿਹੜਾ ਉਹ ਤੁਹਾਡਾ ਲੰਬੇ ਸਮੇਂ ਤੱਕ ਕੁਛ ਨਹੀਂ ਵਿਗਾੜ ਸਕਦੀ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਰੋਗ ਨੇ ਜਿਹੜੇ ਕਿ ਇਮਿਊਨ ਸਿਸਟਮ ਦੇ ਨਾਲ ਜੁੜੇ ਹੋਏ ਨੇ। ਇਹ ਤੋਂ ਬਾਅਦ ਗੱਲ ਕਰੀਏ ਜੀ ਉਮਰ ਦੇ ਵਧਣ ਦੀ ਜਿਹੜੀ ਪ੍ਰਕਿਰਿਆ ਹੁੰਦੀ ਹੈ, ਐਂਟੀਆਕਸੀਡੈਂਟ ਜਿਹੜੇ ਨੇ ਉਹਨੂੰ ਵੀ ਰੋਕਦੇ ਨੇ, ਹੌਲੀ ਕਰਦੇ ਨੇ, ਜਿਹਦੇ ਨਾਲ ਜਿਹੜੀਆਂ ਸਕਿਨ ਯਾਨੀ ਚਮੜੀ ਤੇ ਹੋਰ ਅੰਗਾਂ ਨੂੰ ਜਿਹੜੀ ਨੁਕਸਾਨ ਹੋ ਰਿਹਾ ਹੁੰਦਾ, ਸਕਿਨ ਦੇ ਉੱਤੇ ਝੁਰੜੀਆਂ ਪੈ ਰਹੀਆਂ ਹੁੰਦੀਆਂ ਨੇ, ਹੋਰ ਅੰਗ ਜਿਹੜੇ ਨੇ ਕੰਮ ਕਰਨੋਂ ਹਟ ਜਾਂਦੇ ਨੇ, ਇੱਥੋਂ ਤੱਕ ਕਿ ਮੈਨੋਪਾਜ਼ ਜਿਹੜੀ ਯੂਟਰਸ ਜਿਹੜੀ ਹੈਗੀ ਆ ਉਹ ਮੈਨੋਪਾਜ਼ ਦੀ ਸਥਿਤੀ ਦੇ ਵਿੱਚ ਜਲਦੀ ਚਲੀ ਜਾਂਦੀ ਹੈ। ਇਹ ਚੀਜ਼ਾਂ ਜਿਹੜੀਆਂ ਨੇ ਉਹ ਜਿਹੜੇ ਫ੍ਰੀ ਰੈਡੀਕਲ ਜਿਹੜੇ ਐਂਟੀਆਕਸੀਡੈਂਟ ਨੇ ਇਹਨਾਂ ਚੀਜ਼ਾਂ ਤੋਂ ਵੀ ਸਾਨੂੰ ਜਿਹੜੇ ਨੇ ਉਹ ਬਚਾਉਂਦੇ ਹੈਗੇ ਨੇ। ਆਪਾਂ ਗੱਲ ਕਰ ਰਹੇ ਸੀ green tea ਦੀ, ਤੇ ਬਿਲਕੁਲ ਸੱਚ ਹੈ ਜੀ ਕਿ ਐਂਟੀਆਕਸੀਡੈਂਟ ਗੁਣ ਜਿਹੜੇ ਨੇ ਇਹਦੇ 'ਚ ਸਾਰਿਆਂ ਨਾਲੋਂ ਜ਼ਿਆਦਾ ਪਾਏ ਜਾਂਦੇ ਨੇ, ਦੁਨੀਆ 'ਚ ਸਭ ਤੋਂ ਜ਼ਿਆਦਾ ਪਾਏ ਜਾਂਦੇ ਨੇ। ਇਹਦੇ ਵਿੱਚ ਜੇਕਰ ਗੱਲ ਕਰੀਏ ਤਾਂ ਐਂਟੀਆਕਸੀਡੈਂਟ ਗੁਣ ਦੀ ਮਾਤਰਾ ਜਿਹੜੀ ਹੈ ਇੱਕ ਹਜ਼ਾਰ ਤੋਂ ਪੰਦਰਾਂ ਸੌ ਮਿਲੀਗ੍ਰਾਮ ਜਿਹੜਾ ਐਮ ਜੀ ਪ੍ਰਤੀ ਸੌ ਗ੍ਰਾਮ ਹੁੰਦੀ ਹੈ ਜੀ ਬਾਕੀ ਦੀਆਂ ਜੜੀਆਂ ਬੂਟੀਆਂ ਦੇ ਵਿੱਚੋਂ। ਤੇ ਜੇਕਰ ਆਪਾਂ ਤੁਲਨਾ ਕਰੀਏ ਤਾਂ ਸੌ ਗ੍ਰਾਮ green tea ਦੇ ਵਿੱਚ ਇੱਕ ਹਜ਼ਾਰ ਤੋਂ ਪੰਦਰਾਂ ਸੌ ਐਮ ਜੀ ਜਿਹੜਾ ਹੈਗਾ ਉਹ ਉਹ ਜਿਹੜੀ ਐਂਟੀਆਕਸੀਡੈਂਟ ਹੁੰਦੇ ਨੇ। ਕਰੀ ਪੱਤੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਸੌ ਗ੍ਰਾਮ ਦੇ ਵਿੱਚ ਪੰਜ ਸੌ ਤੋਂ ਸੱਤ ਸੌ ਐਮ ਜੀ ਜਿਹੜੇ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਨੇ। ਤੁਲਸੀ ਹੈ ਜੀ, ਤੁਲਸੀ ਦੇ ਵਿੱਚ ਸੌ ਗ੍ਰਾਮ ਤੁਲਸੀ ਦੇ ਵਿੱਚ ਤਿੰਨ ਸੌ ਤੋਂ ਪੰਜ ਸੌ ਐਮ ਜੀ ਜਿਹੜੀ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਨੇ ਜੀ। ਗਿੰਕੋ ਗਿਲੋਬਾ, ਇਹ ਇੱਕ ਗਿੰਕੋ ਬਿਲੋਬਾ ਇੱਕ ਚਾਈਨੀਜ਼ medicine ਹੈ ਜੀ, ਬੜੀ ਵਧੀਆ ਹੈਗੀ ਹੈ, ਇਹ ਸਾਡੇ ਕੋਲ ਵੀ ਮੌਜੂਦ ਹੈ ਇਹ ਚੀਜ਼। ਇਹ ਸੌ ਗ੍ਰਾਮ ਦੇ ਵਿੱਚ ਦੋ ਸੌ ਤੋਂ ਚਾਰ ਸੌ ਐਮ ਜੀ ਜਿਹੜੀ ਇਹਦੇ ਵਿੱਚ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਨੇ। ਪਾਈਨ ਬਾਰਕ ਹੈ ਜੀ, ਇਹਦੇ ਵਿੱਚ ਸੌ ਗ੍ਰਾਮ ਦੇ ਵਿੱਚ ਡੇਢ ਸੌ ਤੋਂ ਤਿੰਨ ਸੌ ਐਮ ਜੀ ਜਿਹੜੇ ਨੇ ਉਹ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਨੇ। ਪਿਪਰਮੈਂਟ ਹੈ ਜੀ, ਜੇ ਇਹਦੇ ਪੱਤਿਆਂ ਦੀ ਗੱਲ ਕਰੀਏ ਤੇ ਸੌ ਸੌ ਗ੍ਰਾਮ ਦੇ ਵਿੱਚ ਸੌ ਤੋਂ ਦੋ ਸੌ ਐਮ ਜੀ ਜਿਹੜੇ ਨੇ ਇਹਦੇ 'ਚ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਨੇ। ਪਰ ਇਹ ਧਿਆਨ ਦੇਣ ਯੋਗ ਗੱਲ ਹੈਗੀ ਜੀ ਕਿ ਐਂਟੀਆਕਸੀਡੈਂਟ ਗੁਣ ਜਿਹੜੀਆਂ ਜਿਹੜੀਆਂ ਜੜੀਆਂ ਬੂਟੀਆਂ ਦੀ ਮੈਂ ਗੱਲ ਕੀਤੀ ਹੈ, ਇਹਨਾਂ ਦੀ ਕਿਸਮਾਂ, ਇਹਨਾਂ ਦੀ ਜਗ੍ਹਾ, ਕਿਹੜੀ ਜਗ੍ਹਾ ਤੇ ਇਹ ਪੈਦਾ ਹੋ ਰਹੀਆਂ ਨੇ, ਇਹਨਾਂ ਦੀ ਤਾਜ਼ਗੀ ਦੇ ਉੱਤੇ ਵੀ ਨਿਰਭਰ ਕਰਦਾ ਹੈਗਾ। ਤਾਂ ਇਹ ਤੁਹਾਡੇ ਸਾਹਮਣੇ ਜਿਹੜੀ ਜਾਣਕਾਰੀ ਹੈ ਜੀ, ਇਹ ਸਾਰੀ ਆਕਸੀਡੇਟਿਵ ਤੇ ਐਂਟੀਆਕਸੀਡੈਂਟ ਜਿਹੜੇ ਇਹਨਾਂ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ। ਤਾਂ ਅਗਲੀ ਵਾਰ ਜੇ ਕਿਸੇ ਨੂੰ asthma, arthritis, autoimmune disorder, chronic fatigue syndrome, ਗਠੀਆ, chicken pox, cirrhosis, eczema, hepatitis, herpes, H I V AIDS, hypertension, ਮਾਨਸਿਕ ਵਿਕਾਰ, ਨੀਂਦ ਦੀਆਂ ਸਮੱਸਿਆਵਾਂ, ਓਬੈਸਿਟੀ ਯਾਨੀ ਮੋਟਾਪਾ, ਪਾਰਕਿੰਸਨਸ ਰੋਗ ਜਿਹਨੂੰ ਕੰਪ ਕੰਪਨ ਰੋਗ, ਹੱਥ ਪੈਰ ਕੰਬਦੇ ਨੇ ਜਿਨ੍ਹਾਂ ਦੇ, peripheral artery disease, prostate cancer, rheumatoid arthritis, scleroderma, stroke, tumour, viral infection, Addison ਰੋਗ, ਐਲਰਜੀ, ਅਲਕੋਹਲਿਜ਼ਮ, ਅਨੀਮੀਆ, ਇਸ ਤੋਂ ਇਲਾਵਾ ਬ੍ਰੌਂਕਾਈਟਸ ਆ ਗਿਆ ਜੀ, ਕੋਲਾਈਟਸ ਆ ਗਿਆ ਜੀ, diabetes, diabetic neuropathy, diabetic retinopathy, kidney disease, liver disease, multiple sclerosis, ਇਸ ਤੋਂ ਇਲਾਵਾ ਆਟੀਓ ਆਸਟੀਓਆਰਥਰਾਈਟਸ, ਆਸਟੀਓਪੋਰੋਸਿਸ ਆਸਟੀਓਪੋਰੋਸਿਸ, ਪੈਂਕਰਾਈਟਸ ਜਿਹਦੇ ਚ ਪੈਂਕਰੀਆਸ ਨੂੰ ਨੁਕਸਾਨ ਹੋ ਰਿਹਾ ਹੁੰਦਾ ਜੀ, ਪੈਰੀਫਰਲ ਜਿਹੜਾ ਸਿੰਡਰੋਮ ਆ ਜਾਂਦਾ ਹੈਗਾ ਜੀ, ਪਲਮਨਰੀ ਫਾਈਬਰੋਸਿਸ ਆ ਜਾਂਦਾ ਜੀ ਤੇ ਕਿਡਨੀ ਨੂੰ ਨੁਕਸਾਨ ਪਹੁੰਚ ਪਹੁੰਚ ਰਿਹਾ ਹੁੰਦਾ, ਰੈਬੀਜ਼ ਜਿਹਨੂੰ ਜਿਹਨੂੰ ਹਲਕਾ ਰੋਗ ਕਹਿੰਦੇ ਆ ਜੀ, ਰੈਟੀਨਲ ਡੀਜਨਰੇਸ਼ਨ ਆ ਜਾਂਦਾ ਜੀ, ਇਸ ਤੋਂ ਇਲਾਵਾ ਸਟੋਮਕ ਕੈਂਸਰ ਆ ਗਿਆ, ਸਟ੍ਰੋਕ ਆ ਗਿਆ, ਟਾਈਪ ਡਾਇਬਟੀਜ਼ ਟਾਈਪ ਟੂ ਆ ਗਿਆ, ਥੈਲੇਸੀਮੀਆ ਆ ਗਿਆ, ਥਾਇਰਾਇਡ ਡਿਜ਼ੀਜ਼ ਆ ਗਿਆ, ਟਿਊਮਰ ਆ ਗਿਆ, ਵਾਇਰਲ ਹੈਪੇਟਾਈਟਸ ਆ ਗਿਆ, ਵਿਟਿਲੀਗੋ ਹੋ ਗਿਆ, ਜਿੰਨੇ ਮਰਜ਼ੀ ਰੋਗ ਨੇ ਜੀ, ਬਹੁਤ ਜ਼ਿਆਦਾ ਰੋਗਾਂ ਦੇ ਵਿੱਚ ਇਹ ਕੰਮ ਕਰਦੀ ਹੈਗੀ। ਇਹ ਰੋਗ ਹੋਣ ਤੇ ਜੇ ਰੋਗ ਜੇ ਰੋਗ ਹੋਣ ਤਾਂ ਮੇਰੀ ਇਹ ਬੇਨਤੀ ਰਹੇਗੀ ਤਾਂ ਤੁਸੀਂ ਜਿਹੜੀ ਜਿਹੜਾ ਤੁਸੀਂ ਕੁਝ ਕਰ ਰਹੇ ਹੋ ਉਹ ਤਾਂ ਤੁਸੀਂ ਕਰਨਾ ਕਰਨਾ, ਪਰ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ green tea, ਕਰੀ ਪੱਤਾ, ਅਸ਼ਵਗੰਧਾ, ਗਿੰਕੋ ਬਿਲੋਬਾ, ਤੁਲਸੀ, ਪਿਪਰਮੈਂਟ, ਪਾਈਨਐਪਲ ਬਾਰਕ ਵਰਗੀਆਂ ਜੜੀ ਬੂਟੀਆਂ ਨੂੰ ਇੱਕ ਵਾਰ ਤੁਸੀਂ ਜ਼ਰੂਰ ਆ ਜਿਹੜਾ ਅਜਮਾ ਲੈਣਾ, ਤਾਂ ਕਿ ਜਿਹੜਾ ਤੁਹਾਨੂੰ ਇਹ ਰੋਗ ਜਿਹੜੇ ਹੋ ਰਹੇ ਨੇ ਉਹਨਾਂ ਦੇ ਵਿੱਚੋਂ ਜੇਕਰ ਤੁਹਾਨੂੰ ਐਂਟੀਆਕਸੀਡੈਂਟ ਇਹਨਾਂ ਚੀਜ਼ਾਂ 'ਚ ਤੁਹਾਨੂੰ ਮਿਲਦੇ ਨੇ ਤਾਂ ਤੁਸੀਂ ਉਹਨਾਂ ਦੇ ਵਿੱਚੋਂ ਐਂਟੀਆਕਸੀਡੈਂਟ ਲੈ ਕੇ ਇਹਨਾਂ ਰੋਗਾਂ ਦੇ ਨਾਲ ਲੜਨ ਦੀ ਸ਼ਕਤੀ ਪੈਦਾ ਹੋ ਜਾਏਗੀ ਤੇ ਤੁਹਾਡੇ ਰੋਗ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਿਹੜੇ ਨੇ ਉਹ ਆਪਣੇ ਆਪ ਜਿਹੜੇ ਨੇ ਉਹ ਘਟਣੇ ਸ਼ੁਰੂ ਹੋ ਜਾਣਗੇ। ਜਾਂ ਫਿਰ ਜਿਹੜਾ ਵੀ ਇਲਾਜ ਪੱਧਤੀ ਤੁਸੀਂ ਜਾਓਗੇ, ਉਹ ਇਲਾਜ ਪੱਧਤੀ ਦੇ ਵਿੱਚ ਜਾ ਕੇ ਤੁਸੀਂ ਜਦੋਂ ਉਹ ਇਲਾਜ ਸਟਾਰਟ ਕਰੋਗੇ ਤੇ ਜਦੋਂ ਇਹ ਚੀਜ਼ਾਂ ਨਾਲ ਲੈ ਰਹੇ ਹੋਵੋਗੇ ਤਾਂ ਫਿਰ ਤੁਹਾਡਾ ਇਲਾਜ ਜਿਹੜੇ ਤੁਹਾਡੇ ਅੰਦਰ ਜਿਹੜੇ ਠੀਕ ਕਰਨ ਦੀ ਪ੍ਰਕਿਰਿਆ ਹੈ ਉਹ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵੱਧ ਜਾਏਗੀ।
ਹੁਣ ਆਪਾਂ ਗੱਲ ਕਰਾਂਗੇ green tea ਦੀ, ਤਾਂ green tea ਜਿਹੜੀ ਸਾਡੇ ਕੋਲ ਮੌਜੂਦ ਆ ਜੀ, ਉਹਦੇ ਵਿੱਚ ਉਹ ਪੱਤੇ ਨੇ ਜੀ, ਸੁੱਕੇ ਪੱਤੇ ਨੇ green tea ਦੇ, ਐਜ਼ it is ਲੈ ਕੇ ਸਨ ਡਰਾਈਡ ਕਰਾਏ ਹੋਏ ਨੇ। ਉਹ ਪੱਤਿਆਂ ਨੂੰ ਤੁਸੀਂ ਜਿਹੜਾ ਹੈਗਾ ਉਹ ਅੱਧੇ ਅੱਧਾ ਚਮਚ green tea ਦਾ, ਅੱਧਾ ਚਮਚ ਬਲੈਕ ਟੀ ਦਾ, ਉਹ ਵੀ ਜਿਹੜਾ ਹੈਗਾ ਉਹ ਉਹਦੇ ਵਿੱਚ ਵੀ ਪੂਰੇ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਨੇ। ਅੱਧਾ ਚਮਚ green tea, ਅੱਧਾ ਚਮਚ ਬਲੈਕ ਟੀ, ਇਹਨਾਂ ਨੂੰ ਮਿਕਸ ਕਰ ਲੈਣਾ ਜੀ ਡੇਢ ਚਮ ਡੇਢ ਕੱਪ ਪਾਣੀ ਦੇ ਵਿੱਚ। ਡੇਢ ਕੱਪ ਪਾਣੀ ਦੇ ਵਿੱਚ ਪਾ ਕੇ ਜਦੋਂ ਤੁਸੀਂ ਇਹਨੂੰ ਇਹਦੇ ਵਿੱਚ ਹੀ ਤੁਸੀਂ ਥੋੜ੍ਹੀ ਜਿਹੀ ਸੌਂਫ ਪਾ ਲੈਣੀ ਹੈ, ਅੱਧਾ ਪੌਣਾ ਚਮਚ, ਇੱਕ ਜਿਹੜੀ ਛੋਟੀ ਇਲਾਇਚੀ ਪਾ ਲੈਣੀ ਹੈ ਜੀ, ਥੋੜ੍ਹੀ ਜਿਹੀ ਦਾਲਚੀਨੀ ਪਾ ਲੈਣੀ ਹੈ, ਤੇ ਇਹ ਚੀਜ਼ਾਂ ਨੂੰ ਤੁਸੀਂ ਪਾ ਕੇ ਤੇ ਡੇਢ ਕੱਪ ਪਾਣੀ ਨੂੰ ਜਦੋਂ ਬੋਇਲ ਕਰਕੇ ਇੱਕ ਕੱਪ ਰਹਿ ਜਾਏਗਾ ਤਾਂ ਫਿਰ ਤੁਸੀਂ ਇਹਨੂੰ ਪੁਣ ਕੇ ਜਿਹੜਾ ਉਹਦੇ 'ਚ ਗਲਾਸ 'ਚ ਪਾ ਲੈਣਾ ਕੱਚ ਦੇ। ਉਹ ਤੋਂ ਬਾਅਦ ਤੁਸੀਂ ਉਹਦੇ 'ਚ ਇੱਕ ਡੇਢ ਚਮਚ ਜਿਹੜਾ ਹੈਗਾ ਉਹ ਪਿਓਰ ਵਰਜਿਨ ਕੋਕੋਨਟ ਆਇਲ ਜਿਹੜਾ ਕੋਲਡ ਪ੍ਰੈਸ, ਵੁੱਡ ਪ੍ਰੈਸ ਜਿਹੜਾ ਉਹਦੇ 'ਚ ਪਾ ਲੈਣਾ। ਉਹ ਪਾ ਕੇ ਜਦੋਂ ਤੁਸੀਂ ਉਸ ਨੂੰ ਪੀਂਦੇ ਹੋ ਜੀ, ਤਾਂ ਫਿਰ ਇਹ ਸਾਰੇ ਗੁਣ ਤੁਹਾਨੂੰ ਮਿਲਣਗੇ ਜਿਹੜੇ ਗੁਣ ਮੈਂ ਤੁਹਾਨੂੰ ਅੱਜ ਗਿਣਾਏ ਨੇ। ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ, ਤੇ ਜੇਕਰ ਕਿਸੇ ਇੱਕ ਨੂੰ ਵੀ ਇਸ ਵੀਡੀਓ ਦੇ ਨਾਲ ਫਾਇਦਾ ਹੁੰਦਾ ਤੇ ਉਹਦੇ ਅੰਦਰਲੇ ਰੋਗ ਜਿਹੜੇ ਨੇ ਉਹ ਠੀਕ ਹੋ ਜਾਂਦੇ ਨੇ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBAL, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।